Sarbjit sangrurvi ਦੀ ਕਵਿਤਾ ਕਮਲੀਏ ਤੂੰ ਮੈਨੂੰ ਹੀ। ਕਹਿੰਦੀ ਰਹਿੰਦੀ ਕਮਲਾ, ਕਮਲ ਤਾਂ ਤੂੰ ਕਮਲੀਏ। ਰਹਿੰਦੀ ਖੁਦ ਹੀ ਖਿਲਾਰਦੀ, ਰਹਿੰਦੀ ਖੁਦ ਹੀ ਖਿਲਾਰਦੀ। ਜਾਣਦਿਆਂ ਹੋਇਆਂ ਸਭ ਕੁਝ, ਪਤਾ ਨਹੀਂ ਕਿਹੜੀ ਗੱਲੋਂ ਪਾਸਾ ਵੱਟ ਲੰਘੇ ਕੋਲੋਂ, ਨਾ ਪਿਆਰ ਨਾਲ ਨਿਹਾਰਦੀ, ਨਾ ਪਿਆਰ ਨਾਲ ਨਿਹਾਰਦੀ। ਅਸੀਂ ਕਮਲੇ ਹਾਂ, ਹਾਂ ਅਸੀਂ ਕਮਲੇ ਹਾਂ, ਤੇਰੇ ਪਿੱਛੇ ਅਸੀਂ ਆਪਣੀ ਹਰ ਖੁਆਇਸ਼ ਹੀ ਮਾਰਤੀ, ਹਰ ਖੁਆਇਸ਼ ਹੀ ਮਾਰਤੀ। ਨਹੀਂ ਰਹਿੰਦਾ ਹੁਣ ਕੁਝ ਯਾਦ ਮੈਨੂੰ, ਸਿਰਫ ਤੇਰਾ ਹੀ ਖਿਆਲ ਰਹਿੰਦਾ ਏ। ਬੈਠੇ ਪਾਲੀ ਪਿਆਰ ਤੇਰੇ ਲਈ, ਬੈਠੇ ਪਾਲੀ ਪਿਆਰ ਤੇਰੇ ਲਈ, ਤੇਰੇ ਲਈ ਹੀ ਸਾਰੀ ਦੁਨੀਆ ਵਿਸਾਰਤੀ, ਤੇਰੇ ਲਈ ਹੀ ਸਾਰੀ ਦੁਨੀਆ ਵਿਸਾਰਤੀ। ਹਾਂ, ਸਾਰੀ ਦੁਨੀਆ ਵਿਸਾਰਤੀ, ਹਾਂ ਹਰ ਖੁਆਇਸ਼ ਆਪਣੀ ਮਾਰਤੀ। ਹੁਣ ਬਿਨ ਤੇਰੇ ਕਿਸੇ ਨੂੰ ਵੀ ਨਹੀਂ ਅਸੀਂ ਤੱਕਣਾ ਚਾਹੁੰਦੇ। ਬੈਠੀ ਰਹੀਂ ਭਾਵੇਂ ਨਜ਼ਰਾਂ ਸਾਹਮਣੇ ਉਮਰ ਭਰ, ਨਹੀਂ ਅਸੀਂ ਤੱਕਣਾ ਚਾਹੁੰਦੇ, ਨਹੀਂ ਅਸੀਂ ਤੱਕਣਾ ਚਾਹੁੰਦੇ।